ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੱਡਾ ਧਮਾਕਾ ਦਿਖਾਵਾਂਗੇ, 65 ਗਾਵਾਂ। ਹਾਂਜੀ ਬਾਈ ਜੀ, 65 ਗਾਵਾਂ, 65 ਨਗ, ਹਰ ਇੱਕ ਪ੍ਰਕਾਰ ਦੀ ਵੈਰਾਈਟੀ ਇੱਥੇ ਹਾਜ਼ਰ ਆ। ਜਰਸੀ, HF, Sahiwal, ਗਰਲੈਂਡੋ, ਜਿੱਦਾਂ ਦੀ ਤੁਹਾਡੀ ਮਨ ਦੀ ਚੁਆਇਸ ਆ ਉਸ ਪ੍ਰਕਾਰ ਦੀ ਤੁਹਾਨੂੰ ਇੱਥੇ ਵਹਿੜ ਮਿਲੂਗੀ। ਡਿਟੇਲ ਐਡਰੈਸ ਸਾਰੀ ਆਪਾਂ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਨੇ ਆ, ਬਾਕੀ ਡਿਟੇਲ ਵੀਰ ਤੋਂ ਪੁੱਛਦੇ ਆ। ਆਓਗੇ ਕਰੀਏ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਬਾਕੀ ਜਿਹੜੇ ਵੀਰ ਵੀਡੀਓ ਦੇਖਦੇ ਆ ਵੀਰੇ, ਵੀਡੀਓ ਸਾਰੀ ਦੇਖ ਲਿਓ। ਵੀਡੀਓ ਵਿੱਚ ਕਦੋਂ ਗਾਈਆਂ ਵੇਚਣੀਆਂ, ਕਿੰਨੀਆਂ ਗਾਈਆਂ, ਕੀ ਰੇਟ ਆ, ਕੀ ਇਹਨਾਂ ਦੀ ਕੁਆਲਿਟੀ ਆ, ਤੁਹਾਨੂੰ ਵੀਡੀਓ ਵਿੱਚੋਂ ਵੀਰੇ ਸਾਰਾ ਕੁਝ ਮਿਲ ਜੂਗਾ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਜਿਹੜੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਊਗੀ। ਉਹ ਤੇ ਟੱਚ ਕਰਕੇ ਆ ਜਾਏ, ਉਹ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ। ਬਾਕੀ ਵੀਰੇ ਫੋਨ ਥੋੜਾ ਜਿਹਾ ਜ਼ਿਆਦਾ ਸਾਡਾ ਬਿਜੀ ਚੱਲਦਾਗਾ, ਅਸੀਂ 5-4 ਘੰਟਿਆਂ ਬਾਅਦ ਵੀ ਵੀਰ ਨੂੰ ਫੋਨ ਲਾ ਲੈਣੇ ਆ। ਜੇ ਕਿਸੇ ਵੀਰ ਨੇ ਜਿਹਨੇ ਆਉਣਾ ਹੀ ਆਉਣਾ ਸਾਡੇ ਫਾਰਮ ਤੇ, ਉਹਨੇ ਜਮਾ ਐਡਰੈਸ ਪੁੱਛਣਾਗਾ ਜਾਂ ਆਪਦਾ ਨਾਮ ਲਿਖਾਉਣਾ, ਕਿੰਨੀਆਂ ਗਾਵਾਂ ਲੈਣੀਆਂ ਨੇ, ਉਹਦੀ ਖਾਤਰ, ਕਿਉਂਕਿ ਵੀਰੇ 65 ਗਾਵਾਂ ਹੋਣ ਦੇ ਨਾਂ ਤੇ, ਇਹ ਸਾਲ ਦਾ ਸਭ ਤੋਂ ਵੱਡਾ ਲਾਟ ਹੋਣ ਦੇ ਨਾਂ ਤੇ ਅਸੀਂ ਇੱਕ ਨੰਬਰ ਵੀਰੇ ਦੇ ਵਿੱਚ ਐਕਸਟਰਾ ਲਾਵਾਂਗੇ। ਉਹ ਨੰਬਰ ਸਿਰਫ ਇਸੇ ਲਾਟ ਲਈ ਲਾਵਾਂਗੇ। ਨੰਬਰ ਉਹ ਵੀ ਲਿਖ ਲਓ, 95018 53704, 9501853704, 95018 53704। ਉਹ ਨੰਬਰ ਵੀਰੇ ਸਿਰਫ ਜਿਹਨੇ ਕਿਸੇ ਨੇ ਇਕੱਲਾ ਐਡਰੈਸ ਪੁੱਛਣਾ ਜਾਂ ਆਪਦਾ ਨਾਮ ਲਿਖਾਉਣਾ ਵੀ ਅਸੀਂ ਇੰਨੀਆਂ ਲੈਣੀਆਂ, ਉਹ ਵੀਰ ਇਸ ਨੰਬਰ ਤੇ ਜਾਣ। ਹੋਰ ਇਹ ਨੰਬਰ ਤੇ ਉਹ ਵੀਰ ਨੂੰ ਕੋਈ ਪਤਾ ਨਹੀਂ ਹੋਣਾ। ਇੱਕ ਸਿਰਫ ਇਹ ਰਸਤੇ ਦੀ ਖਾਤਰ ਨੰਬਰ ਦਿੱਤਾਗਾ। ਬਾਕੀ ਆਓ ਤੁਹਾਨੂੰ ਆਪਾਂ ਇਹਨਾਂ ਬਾਰੇ ਦੱਸੀਏ ਜਾਣਕਾਰੀ ਵੀਰੇ। ਲਓ ਕੱਢੋ ਜੋੜਾ।
ਠੀਕ ਹੈ, ਆਪਾਂ ਜਿਹੜਾ ਲਾਟ ਵੇਚਣਾ 4 ਤਰੀਕ ਨੂੰ ਵੇਚਾਂਗੇ।
ਬਾਈ ਜੀ ਹੰਬੇ ਪਏ ਆ ਜਮਾ, ਗਾਈਆਂ ਵੀ ਹੰਬੀਆਂ ਪਈਆਂ ਨੇ ਕਿਉਂਕਿ ਪੱਠੇ ਪਾਉਣੇ ਆ। ਦੁਪਹਿਰ ਦੇ ਵੀਰੇ 2:30 ਵੱਜ ਗਏ ਆ। ਸਿਰਫ ਇੱਕ ਸੁਨੇਹਾ ਲਾਉਣ ਦੇ ਲਈ ਵੀਡੀਓ ਪਾ ਰਹੇ ਆ। ਮੋਟਾ ਮੋਟਾ ਦੱਸਾਂਗੇ ਵੀਰੇ। ਟੋਟਲ ਬਾਈ ਜੀ 65 ਨਗ ਨੇ, ਟੋਟਲ 65 ਨਗ ਆ ਵੀਰੇ। ਵੈਰਾਈਟੀ ਸਾਰੀ ਆ, 11 ਜਰਸੀ ਦੇ ਆ, 8 ਸਾਹੀਵਾਲ ਤੇ 7-8 ਨਗ ਹੈਗੇ ਵੀਰੇ ਗਰਲੈਂਡੋ ਦੇ, 5-6 ਕਾਫੀ ਕ੍ਰਾਸ ਦੇ ਆ, ਬਾਕੀ 5-6 ਐਰ ਸੈਰ ਦੇ ਆ। ਬਾਕੀ ਵੀਰੇ ਵੱਡੀ HF ਆ ਗਈ, ਸਾਰੀ ਵੈਰਾਈਟੀ ਆ, ਜਿਹਦੇ ਵਿੱਚੋਂ ਬਾਈ ਜੀ 32 ਵੈੜਾਂ ਤਾਜ਼ੀਆਂ ਸੂਈਆਂ ਨੇ, 33 ਵੈੜਾਂ ਸੂਣ ਵਾਲੀਆਂ ਨੇ, ਜਿਹਦੇ ਵਿੱਚੋਂ ਵੀਰੇ 38 ਵੈੜਾਂ ਦਾ ਬਾਇਓ ਡਾਟਾ ਲਿਖਤੀ ਰੂਪ ਚ ਹੈਗਾ। ਆਪ ਕਿਹੜੇ ਦੀ ਆ, ਅੱਗੇ ਕਿਹੜਾ ਲੱਗਿਆ, ਮਦਰ ਕਿਹੜੀ ਸੀ, ਉਹ ਲਿਖਤੀ ਰੂਪ 38 ਵੈੜਾਂ ਦਾ ਆ ਚੁੱਕਿਆ ਹੈਗਾ, ਲਿਖਤੀ ਰੂਪ ਚ ਹੀ ਦੇਵਾਂਗੇ। ਜਿਹਦੇ ਵਿੱਚੋਂ 18 ਵੈੜਾਂ ਪਲੂਣ ਬੱਸੀਆਂ ਹੈਗੀਆਂ, ਖੀਰੀਆਂ ਦੋਂਦੀਆਂ, ਚਾਰ ਦੰਦ।
ਠੀਕ ਹੈ,
ਬਾਕੀ ਵੀਰੇ ਜਿਹੜਾ ਵੀਡੀਓ ਬਣਾ ਰਹੇ ਆ 2 ਤਰੀਕ ਨੂੰ ਦੁਪਹਿਰ ਦੇ 2:30 ਵੱਜ ਗਏ, ਅੱਜ ਹੀ ਲੋਡ ਕਰਾਂਗੇ। 3 ਤਰੀਕ ਨੂੰ ਕੋਈ ਵੀ ਵੀਰ ਨਾ ਆਵੇ ਮਗਰੋਂ ਪਿੱਛੋਂ ਮੈਂ ਖਾਲੀ ਮੁੜੂ, ਕੋਈ ਫਾਇਦਾ ਨਹੀਂ ਹੁੰਦਾ। 4 ਤਰੀਕ ਨੂੰ ਵੀਰੇ ਤੁਹਾਡੇ ਕੋਲੇ ਕੱਲ ਦਾ ਦਿਨ ਹੈਗਾ, ਬਾਹਰੋਂ ਆਪਦਾ ਰੇਟ ਲਾਜ਼ਮੀ ਪਤਾ ਕਰ ਲਓ। ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊ। ਇੱਕ ਤਾਂ ਵੀਰੇ ਗਊ ਤੁਸੀਂ ਆਪਣੇ ਫਾਰਮ ਤੇ ਆ ਕੇ 10 ਤੋਂ 15 ਮਿੰਟ ਚ ਲੈ ਲਓਗੇ। ਬਾਕੀ ਵੀਰੇ ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀ ਸਾਡਾ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆ। ਫਾਇਦਾ ਵੀਰੇ ਇਸ ਕਰਕੇ ਮੰਨੋਗੇ ਕਿਉਂਕਿ ਜੇ ਤੁਹਾਡਾ ਬਾਹਰੋਂ ਰੇਟ ਦੇਖਿਆ ਹੋਊਗਾ, ਕਿਉਂਕਿ ਵੀਰੇ ਅਸੀਂ 65 ਸੌਦੇ ਵੇਚਣੇ ਆ, 65 ਸੌਦਿਆਂ ਦੇ ਵਿੱਚੋਂ ਪਰਮਾਤਮਾ ਦੀ ਕਿਰਪਾ ਸਦਕਾ ਵੀਰੇ 60 ਸੌਦੇ ਵੀ ਵੇਚਤੇ, ਕੱਲੇ ਕੱਲੇ ਸੌਦੇ ਮਗਰ ਵੀਰੇ 1000 ਕਮਾ ਲਿਆ, ਸਾਨੂੰ ਬਹੁਤ ਹੋ ਜਾਊਗਾ। ਇਹ ਲਾਟ ਬਾਈ ਜੀ ਕੰਪੀਟੀਸ਼ਨ ਦੇ ਵਿੱਚ ਲਾਇਆਗਾ, ਕਮਾਈ ਵਾਲੇ ਪਾਸੇ ਨਹੀਂ ਲਾਇਆਗਾ, ਭਰਾਵਾਂ ਦਾ ਪਿਆਰ ਖੱਟਣਾਗਾ।
ਠੀਕ ਹੈ,
ਸੌਦੇ ਤਾਂ ਵੀਰੇ ਆਪਾਂ 8 ਵਜੇ ਚਲਾ ਦਿਆਂਗੇ। 4 ਤਰੀਕ ਤੀਜਾ ਮਹੀਨਾ 2025 ਬਾਈ ਜੀ, ਦਿਨ ਮੰਗਲਵਾਰ ਬਣਦਾ। 4 ਤਰੀਕ ਨੂੰ ਮੰਗਲਵਾਰ ਨੂੰ ਸਵੇਰ 8 ਵਜੇ ਵੀਰੇ ਸੌਦੇ ਚਲਾ ਦਿਆਂਗੇ, ਦੁਪਹਿਰ ਦੇ 2 ਵਜੇ ਤੱਕ ਕੰਮ ਚੱਲੂਗਾ। ਪਰ ਸਾਨੂੰ ਇੰਨਾ ਪਤਾ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ 12 ਵਜੇ ਤੱਕ ਬਾਈ ਜੀ ਮਾਲ ਧੂ ਦਿਆਂਗੇ।
ਠੀਕ ਹੈ,
ਇਸ ਤਰ੍ਹਾਂ ਦਾ ਮਾਲ ਹੋਊਗਾ ਇੱਕ ਯਾਰ।
ਠੀਕ ਹੈ। ਆਪਾਂ ਇੱਕ ਜਰਸੀ ਤੇ ਇੱਕ ਸਾਹੀਵਾਲ ਦੇਖੀ ਜਾਂਦੇ ਆ ਤੇ ਕਾਹਦੀਆਂ ਮੰਨ ਕੇ ਚੱਲ ਗੁਣਾਂ ਦੇ ਗੁਥਲੇ ਆ, ਜਿੰਨਾ ਸਲਾਹ ਲਈਏ ਕਹਿੰਦੇ ਕਹਿੰਦੇ ਤਗੜੇ ਦਾ ਕੀ ਸਰਾਹੁਣਾ ਤੇ ਮਾੜੇ ਦਾ ਕੀ ਨਿੰਦਣਾ, ਉਹ ਗੱਲ ਆ ਗਈ ਵੀ ਜਿੰਨੀ ਇਹਨਾਂ ਦੇ ਗੱਲਾਂ ਕਰ ਲਈਏ ਉਨੀਆਂ ਥੋੜੀਆਂ ਹਨਾ।
ਰੁਕੀ ਪੁੱਤ, ਰੁਕੀ ਬੂਟੇ ਵੀਰ, ਆ ਜਰਸੀ ਦੇ ਵੀਰੇ ਇੱਥੇ ਲਵਾਇਓ ਕੈਮਰਾ, ਫੜੀ ਬੂਟੇ ਵੀਰੇ ਫੜੀ।
ਸੋ ਨਾੜਾ ਦੇਖੋ ਜਿਵੇਂ ਕਿਆ ਬਾਤਾਂ, ਥੱਲੇ ਡੂਮਣਾ ਮਖਿਆਲ, ਜਿੰਨੇ ਮੰਨ ਕੇ ਚੱਲ ਵੀ ਟਰੈਕਟਰ ਦੀ ਸੀਟ ਤੇ ਸਪਰਿੰਗ ਹੁੰਦੇ ਆ ਨਾ, ਉਹ ਨਾੜਾ ਚੱਕੀ ਫਿਰਦੇ ਆ ਥੱਲੇ, ਜਿੱਦੇ ਸੂਪੀ ਰਮਣੇ ਕਰਾ ਦੂ ਗੱਲਾਂ ਜਾਵਾਂ।
ਦੇਖੋ ਵੀਰੇ, ਦੇਖੋ ਵੀਰੇ, ਦੇਖੋ। ਹਾਂਜੀ, ਤੋੜ ਦੇ, ਤੋੜ ਦੇ। ਹਾਂਜੀ ਵੀਰੇ। ਬਾਈ ਜੀ ਜਮਾ ਗੱਲਾਂ ਹੋਣਗੀਆਂ। ਲੈ ਜਾ ਪੁੱਤ, ਹਾਂ ਲੈ ਜਾ, ਇਹਨਾਂ ਟਾਈਮ ਨਾ ਲਾਓ, ਮਾੜਾ ਜਾ ਥੋੜਾ ਜਲਦੀ ਖਿੱਚੋ ਮਾੜਾ, ਪ੍ਰਕਾਸ਼ ਵੀਰ ਨੂੰ ਵੀ ਲਿਆਓ ਮਾੜਾ ਜਾ। ਸਰਪੰਚ ਸਾਹਿਬ ਜਲਦੀ ਆ ਜਾ ਵੀਰੇ ਯਾਰ। ਬਾਈ ਜੀ ਵੈਰਾਈਟੀ ਸਾਰੀ ਆ, ਕੱਲੀ ਕੱਲੀ ਗਾਂ ਜੇ ਤੋੜ ਕੇ ਦਿਖਾਉਣ ਲੱਗੇ ਵੀਰੇ 2 ਦਿਨ ਲੱਗ ਜਾਣਗੇ। 18-19 ਕਿਲੋ ਤੋਂ ਥੱਲੇ ਕੋਈ ਬੈੜ ਨਹੀਂ। ਸਿਰਫ ਸਾਡੇ ਕੋਲ 200 ਦੇ 60,000 ਵਾਲੇ ਆ, 200 ਦੇ ਵੀਰੇ 65,000 ਵਾਲੇ ਆ, ਬਾਕੀ 70,000 ਤੋਂ ਵੀਰੇ ਕੰਮ ਚੱਲੂਗਾ ਤੇ ਲੱਖ ਤੱਕਰ ਜਾਊਗਾ ਵੀਰੇ। ਜਿਹਦੇ ਵਿੱਚੋਂ 12 ਸੌਦੇ ਬਾਈ ਜੀ ਜਿਹੜੇ ਆ ਇੱਥੋਂ ਲੈ ਕੇ ਆਏ ਨੂੰ ਆ, ਇਹ 12 ਸੌਦੇ ਵੀਰੇ ਲੱਖ ਤੋਂ ਬਾਹਰ ਵਾਲੇ ਹੋਣਗੇ, ਜਿਹਦੇ ਵਿੱਚ 2 ਸੌਦੇ ਵੀਰੇ 1.5 ਲੱਖ ਵਾਲੇ ਵੀ ਹੈਗੇ ਇੱਕ ਯਾਰ।
ਠੀਕ ਹੈ, ਠੀਕ ਹੈ। ਜਿਵੇਂ ਜਰਸੀ ਦੇਖੀ ਨੇ ਕਿਆ ਬਾਤਾਂ, ਗੁੱਲੇ ਵਾਲਾ ਥਾਣ ਜਮਾ ਹੱਥੀ ਚਵਾਈ ਵਾਲੀਆਂ ਹਨਾ।
ਹਾਂਜੀ ਵੀਰੇ, ਜਿੰਨਾ ਦਿਖਾਇਆ ਕੱਲੀ ਕੱਲੀ ਗਊ ਬਾਰੇ ਬਾਇਓ ਡਾਟਾ ਵੀਰੇ ਨਹੀਂ ਦਿੱਤਾ ਜਾਣਾ। ਇਹ ਵੀ ਦੇਖੋ ਹੱਥੀ ਚਵਾਈ ਵਾਲੀ ਬੈੜ ਹੈਗੀ ਆ, ਖੁੱਲੀ ਆਈ ਆ, ਮਾਸਟਰ ਵੀਰ ਦੇ ਫਾਰਮ ਚੋਂ ਆਈ ਆ ਤੇ ਮਿੰਨੀ ਦਾ ਫਾਰਮ ਕਰਦਾ ਸੀ ਬੱਸੀ ਵੀਰੇ, ਬਹੁਤ ਵਧੀਆ।
ਠੀਕ ਹੈ। ਸੋ ਵੀਰੋ ਬਹਿੜਾਂ ਦੇਖੋ ਕਿਆ ਬਾਤਾਂ, ਸਾਫ ਸੁਥਰੀਆਂ ਵੱਡੀਆਂ ਬਹਿੜਾਂ ਤੇ ਲੇਵੇ ਜਿੰਨੇ ਬਹਿੜਾਂ ਦੇ ਆਪਾਂ ਦੇਖੀ ਜਾਂਦੇ ਕੰਪੈਕਟ ਹਵਾਨੇ ਆ ਤੇ ਕੋਈ ਬਹਿੜ ਦਾ ਟੁੱਟਵਾਂ ਲੇਵਾ। ਤੇ ਇੱਕ ਗੱਲ ਹੋਰ ਆ, 65 ਨਾਲ ਇਕੱਠੇ ਕਰਿਆ, ਇੱਕ ਤੋਂ ਇੱਕ ਟੌਪ ਤੋਂ ਟੌਪ ਚੜ੍ਹਦੀ ਵਹਿੜ ਆ ਜਮਾ। ਕੱਲੀ ਕੱਲੀ ਗੱਲ ਮੰਨ ਕੇ ਚੱਲੋ ਵੀ ਕਹਿਣ ਦਾ ਭਾਵ 300-400 ਬੈੜ ਦੀ ਰਮਣ ਆਪਾਂ ਛਾਂਟੀ ਮਾਰ ਕੇ ਫੇਰ ਲਿਆਂਦੀ ਆ।
ਵੀਰੇ 1000 ਗਊ ਦੇਖ ਕੇ ਲਈ ਆ ਇੱਕ ਯਾਰ, 1000 ਗਊ ਦੇਖ ਕੇ ਲਈ ਆ ਵੀਰੇ।
ਅੱਛਾ,
ਗਾਈਆਂ ਤਾਂ 75 ਲਈ ਬੈਠੇ ਆ, ਪਰ ਗਰਾਊਂਡ 'ਚ ਹੀ 65 ਲਾਵਾਂਗੇ।
ਠੀਕ ਹੈ,
51 ਹੁਣ ਹੈਗੀਆਂ ਇਸ ਵਕਤ, 14 ਕੱਲ ਨੂੰ ਰਾਤ ਨੂੰ ਆਉਣਗੀਆਂ, ਹੋ ਸਕਦਾ 75 ਹੀ ਲਾ ਦਈਏ, ਕਿਉਂਕਿ ਇੱਕ ਯਾਰ ਕਿਸੇ ਬੰਦੇ ਨਾਲ ਕੰਪੀਟੀਸ਼ਨ ਚੱਲਦਾਗਾ, ਕਮਾਈ ਵਾਲੇ ਪਾਸੇ ਨਹੀਂ ਵੀਰੇ ਜਾਣਾਗਾ।
ਠੀਕ ਹੈ, ਠੀਕ ਹੈ,
ਤੇ ਆਪਾਂ ਇੱਕ ਯਾਰ ਬਸ ਇੱਕ ਕੰਪੀਟੀਸ਼ਨ ਦੇ ਵਿੱਚ ਹੀ ਵੀਰੇ ਨਜ਼ਾਰੇ ਲਿਆਉਣੇ ਆ।
ਸੋ ਹੁਣ ਤਾਂ ਉਹ ਗੱਲ ਆ, ਕੰਪੀਟੀਸ਼ਨ ਦਾ ਫਾਇਦਾ ਉਠਾਓ।
ਫਾਇਦਾ ਉਠਾਓ, ਥੋੜਾ ਜਿਹਾ ਇਹਨੂੰ ਮੋਟਾ ਮੋਟਾ ਸਮਝ ਲਓ ਵੀਰੇ। ਜਰਸੀ ਆ, 25 ਕਿਲੋ ਦਾ ਦੁੱਧ ਵੀਰੇ ਚਵਾ ਦਿਆਂਗੇ।
ਠੀਕ ਹੈ ਜੀ।
5 ਤੋਂ 4 ਦਿਨ ਦੀ ਕੱਚੀ ਆ, 17 ਤੋਂ 18 ਕਿਲੋ ਵੀਰੇ ਸਾਹੀਵਾਲ ਦਾ ਚਵਾ ਦਿਆਂਗੇ। ਤੇ ਉਦੋਂ ਅੱਗੇ ਵੀਰੇ ਆਹ ਵੀ 17 ਤੋਂ 18 ਵਾਲੀ ਆ ਗਈ। ਆਹ ਜਰਸੀ ਵੀਰੇ 20 ਕਿਲੋ ਵਾਲੀ ਆ ਗਈ।
ਠੀਕ ਹੈ।
ਆਹ ਜਰਸੀ ਵੀ ਵੀਰੇ 18 ਕਿਲੋ ਵਾਲੀ ਆ ਗਈ।
ਠੀਕ ਹੈ।
ਉਹ ਨੇੜੇ ਲਿਆਓ ਮਾੜਾ ਕੈਮਰਾ,
ਠੀਕ ਹੈ। ਅੱਗੇ ਕੋਨੇ 'ਚ ਬੈੜ ਖੜੀ ਹੈ ਹਨਾ।
ਕਿਉਂਕਿ ਵੀਰੇ ਸਾਰਾ ਮਾਲ। ਉਹ ਰੁਕ ਜਾਓ ਬਾਈ ਜੀ, ਰੁਕ ਜਾਓ। ਆ ਵੀਰੇ 6 ਦੰਦ ਦਾ ਫਾਰਮ ਵਾਲੀ ਬੱਸੀ ਆ ਵੀਰੇ, 30 ਕਿਲੋ ਵਾਲੀ ਆ।
ਠੀਕ ਹੈ।
ਵੀਰੇ ਪਲੂਣ ਬੱਸੀ ਆ, 2 ਦੰਦ ਆ ਬਾਈ ਜੀ, 30 32 ਕਿਲੋ ਵਾਲੀ ਆ, 12 13 ਦਿਨ ਦੀ ਬਾਕੀ ਆ।
ਠੀਕ ਹੈ।
ਵੀਰੇ ਐਰ ਸੈਰ ਆ, ਕੰਨੀਆਂ ਚੱਕ ਲੀਆਂ, ਬਰਾਬਰ ਨਹੀਂ ਕਰੀਆਂ। ਇਹ ਵੀ 32 33 ਕਿਲੋ ਵਾਲਾ ਬੱਚਾ ਹੈਗਾ।
ਠੀਕ ਹੈ।
ਜਿਹੜੀ ਐਰ ਸੈਰ ਆ ਪਿਛਲੀ ਵਾਰ ਆ ਗਈ ਸੀ, ਸੂਆ ਤੀਜਾ ਸੀ, ਪਰ ਉਹ 5 ਮਿੰਟ 'ਚ ਬੈਗ ਗਈ।
ਠੀਕ ਹੈ।
ਲਿਆਓ ਬੂਟੇ ਵੀਰ, ਲਿਆਓ, ਮੋੜੋ ਮੋੜੋ ਵੀਰੇ ਮੋੜੋ।
ਸੋ ਵੀਰੋ ਬੈੜ ਦੇਖੋ, ਜਮਾ ਡਬਲ ਬੈੜ ਪੂਰੀ ਫੁੱਲ ਆ, ਵੱਡੇ ਕੱਦ ਕਾਠ ਦੇ ਵਿੱਚ ਆਪਣੀ ਐਰਸ਼ਾਇਰ ਬਰੀਡ ਦੀ ਬੈੜ ਤੇ ਫੁੱਲ ਸਾਈਜ਼ ਆ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ। ਤੇ ਦੁੱਧ ਦੇ ਵੀਰ ਆਪਣੇ ਫਿਰ ਗੱਲਾਂ ਕਰਾਊਗੀ।
ਵੀਰੇ 35 ਕਿਲੋ ਬੌਲਿਓਂ ਚੱਲੀ, ਅੱਜ ਖਾਲੀ ਕਰੀ ਆ।
ਸੂਈ ਸਵਾਈ।
ਇਹ ਵੀਰੇ ਬਾਹਲੀ ਦੂਰੋਂ ਲਿਆਂਦੀ ਪਈ, ਪਿਛਲੀ ਵਾਰ ਮੇਰੇ 5-6 ਬੰਦੇ ਗੁੱਸੇ ਹੋ ਗਏ ਸੀ।
ਵੀ ਐਰਸ਼ਾਇਰ ਇੱਕ ਸੀ।
ਹਾਂ ਬਾਈ ਜੀ, 40 ਤੋਂ 42 ਕਿਲੋ ਚਵਾ ਕੇ ਦੇਵਾਂਗੇ ਇਹਦਾ।
ਠੀਕ ਹੈ।
40 ਤੋਂ 42 ਕਿਲੋ, 35 ਕਿਲੋ ਵੀਰੇ ਬੌਲੇ ਤੋਂ ਚੱਲੀ ਆ।
35 ਕਿਲੋ ਤੋਂ ਨੇ ਸਟਾਰਟਿੰਗ ਕਰੀ ਆ।
6 ਦੰਦ ਆ, 6 ਦੰਦ ਆ ਵੀਰੇ, 40 ਤੋਂ 42 ਕਿਲੋ ਚਵਾ ਕੇ ਦੇਵਾਂਗੇ। ਸਟਾਰਟਿੰਗ ਕਰੀ ਆ। ਆਰ ਸਰ ਵੀਰੇ ਕਈ ਹੈਗੀਆਂ ਨੇ। ਗੱਡੀ ਮਾੜੀ ਸਰਪੰਚਾ, ਗੱਡੀ ਮਾੜੀ, ਜਲਦੀ ਗੱਡੀ ਚੱਲੋ।
ਠੀਕ, ਅੱਗੇ ਆਪਾਂ ਨਾਲ ਆ ਗਈ ਜਮਾ, ਕਿਆ ਬਾਤ ਆ, ਚਰਖੇ ਦੀ ਪੂਣੀ ਵਰਗਾ ਥਣ।
ਵੀਰੇ ਕੋਬਰਾ ਆ ਗਿਆ, ਬੈੜ ਬਿਸਮੀਆਂ, 28 ਕਿਲੋ ਦੁੱਧ ਤੋਂ ਬੌਲੇ ਤੋਂ ਚੱਲੀ ਆ ਬਾਈ ਜੀ, 35 ਇਹਦਾ ਚਵਾ ਦਿਆਂਗੇ।
ਠੀਕ ਆ, 35 ਕਿਲੋ ਦੁੱਧ ਦੇਣ ਦਾ ਬੈੜ ਦਮ ਰੱਖਦੀ ਆ ਫੁੱਲ।
28 ਕਿਲੋ ਵੀਰੇ ਬੌਲਾ ਕੰਡੇ ਦਾ ਤੋਲ ਆ ਹੁਣ,
ਠੀਕ ਹੈ, ਫੁੱਲ ਜਿੰਦ ਜਾਨ ਵਜਨ ਵਜੂਦ ਦੇ ਵਿੱਚ, ਥਣ ਸੋਹਣਾ, ਹੱਥੀ ਚਵਾਈ ਵਾਲਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ।
ਵਜਨ ਵਜੂਦ ਵਾਲੀ ਵੀਰੇ।
ਫੁੱਲ ਬਾਡੀ weight ਦੇ ਵਿੱਚ 28 ਕਿਲੋ ਦੁੱਧ ਦੀ ਸਟਾਰਟਿੰਗ ਕਰੀ ਐ ਇਸ ਬੈੜ ਨੇ ਜਮਾ।
ਬਿਲਕੁਲ ਵੀਰੇ।
ਅੱਗੇ ਬੈੜ ਦੇਖੋ ਯਾਰ, ਕਿਆ ਬਾਤ ਆ, ਬੱਚੀ ਆ ਗਈ ਇੱਕ ਬੱਚੀ।
ਵੀਰੇ ਚਾਰ ਦੰਦ ਆ ਗਈ, ਮਿਲਕ ਵੇਨ ਦੇਖ ਲਓ, 24 ਕਿਲੋ ਦੁੱਧ ਤੋਂ ਚੱਲੀ ਆ ਵੀਰੇ।
ਠੀਕ ਹੈ। ਸੋ ਵੀਰੋ ਮਿਲਕ ਵੇਨ ਇਹਦੀ ਦੋਨੇ ਪਾਸੇ ਮੂਹਰਲੀ ਲੱਤ ਨਾਲ ਸਟਾਰਟਿੰਗ ਕਰਦੀ ਹੈ ਜਮਾ। ਸੋ ਆਹ ਚੀਜ਼ ਦੇਖੋ, ਕਹਿਣ ਦੀ ਗੱਲ ਨਹੀਂ, ਮੰਨ ਕੇ ਚੱਲ ਜਦੋਂ ਮੰਨ ਕੇ ਚੱਲੋ ਵੀ ਮੂਹਰੇ ਬੁਲਟ ਮੋਟਰਸਾਈਕਲ ਖੜਾ ਤਾਂ ਉਹਦੇ ਪਟਾਕੇ ਤਾਂ ਵੱਜਣੇ ਹੀ ਵੱਜਣੇ ਆ ਜਮਾ।
ਬਿਲਕੁਲ ਵੀਰੇ, ਵੱਜਣੇ ਹੀ ਵੱਜਣੇ ਆ ਵੀਰੇ। ਗਾਈਆਂ ਐਸੀਆਂ ਹੋਣਗੀਆਂ, ਜਿੰਨੇ ਵੀਰ ਆਉਣਗੇ ਹਰ ਇੱਕ ਇੱਕ ਬੈੜ ਖਰੀਦ ਕੇ ਆਪਦੇ ਮਨੋਂ ਮੰਨੂਗਾ ਵੀ ਮੈਂ 10 12 ਲੈ ਜਾ, ਕਿਉਂਕਿ ਜਦੋਂ ਵੀਰੇ ਕੁਆਲਿਟੀ ਸਿਰਾ ਹੋਵੇ ਤੇ ਰੇਟ ਜਾਇਜ਼ ਹੋਵੇ, ਉੱਥੇ ਹਰ ਇੱਕ ਵੀਰ ਦਾ ਮਨ ਕਰਦਾ ਹੁੰਦਾ ਵੀ ਪਰ ਮੈਂ ਜ਼ਿਆਦਾ ਚੀਜ਼ ਲੈ ਜਾ। ਪਰ ਕਈ ਵਾਰੀ ਵੀਰੇ ਜੇਬ ਦੀ ਮਜਬੂਰੀ ਹੁੰਦੀ ਆ, ਫਿਰ ਉੱਥੇ ਜਾਣੀ ਹਰ ਇੱਕ ਵੀਰ ਨੂੰ ਇੱਕ ਤੋਂ ਦੋ ਖਰੀਦਣੀਆਂ ਪੈਂਦੀਆਂ ਨੇ। ਜਿਹੜਾ ਵੀਰ ਆ ਗਿਆ ਵੀਰੇ, 1 ਤੋਂ 21 ਕਰਕੇ ਮੋੜਾਂਗੇ। ਜਿਹੜਾ ਇੱਕ ਵਾਰ ਆਪਣੇ ਫਾਰਮ ਦੇ ਅੰਦਰ ਹੋ ਗਿਆ, ਬਾਹਰੋਂ ਰੇਟ ਦੇਖਿਆ ਹੋਇਆ ਵੀਰੇ, ਸਿਆਣੇ ਦੀ ਕਹਾਵਤ ਆ ਵੀ ਮੱਲ ਨੇ ਕੱਚੀ ਘੜੀ 'ਚ ਮੱਲ ਢਾਤਾ ਸੀ। ਸਾਰੇ ਵੀਰ ਵੀਰੇ ਕੱਚੀ ਘੜੀ ਦੇ ਵਿੱਚ ਗਈਆਂ ਖਰੀਦਣਗੇ 5 ਮਿੰਟ ਤੋਂ 6 ਮਿੰਟ ਕਿਸੇ ਗਊ ਨੇ ਨਹੀਂ ਲੈਣਾ ਇੱਕ ਵਾਰ ਵਿਕਣ ਦੇ ਲਈ।
ਸੋ ਵੀਰੋ, ਸਾਫ ਸੁਥਰੀਆਂ ਬਹਿਣਾਂਗੀਆਂ, ਇਹ ਕਹਿਣ ਦੀਆਂ ਗੱਲਾਂ ਨਹੀਂ, ਸਾਫ ਸੁਥਰਾ ਜਦੋਂ ਕੰਮ ਹੁੰਦਾਗਾ ਤਾਂ ਆਬਵੀਅਸਲੀ ਮੇਲੇ ਲੱਗਦੇ ਆ।
ਨਹੀਂ ਦੇਖੋ ਵੀਰੇ ਬੇਲ ਬੈਠ ਦੀ ਦੇਖੋ ਬਾਈ ਜੀ, ਦੇਖੋ।
ਲੇਵਾ ਦੇਖੋ, ਗੁਲਾਬੀ ਗੁਲਾਬੀ ਹਵਾਨਾ ਤੇ ਇੱਕ ਦਾਣੀ ਇੱਕ ਨਾਲ ਹੋਰ ਆ ਗਈ ਜਮਾ, ਇੱਕ ਨਿਕਲੀ ਤੇ ਇੱਕ ਹੋਰ ਆ ਗਈ, ਉਹ ਕੰਮ ਹੋਇਆ ਪਿਆ।
ਹਾਂਜੀ
ਬਿਲਕੁਲ ਮੱਝਾਂ ਨਾਲ ਦੀਆਂ ਪਿੱਠਾਂ ਤੇ ਇੰਨੀਆਂ ਚੌੜੀਆਂ ਵਜਨ ਵਜੂਦ ਵਾਲੀਆਂ ਕੰਪੈਕਟ ਹਵਾਨੇ ਵਹਿੜਾਂ ਦੇ। ਤੇ ਇਹਨਾਂ ਦਾ ਮੰਨ ਕੇ ਚੱਲ ਆਪਾਂ ਨੂੰ ਬਾਇਓਡਾਟਾ, ਸੀਮਨ ਵਗੈਰਾ ਜਿਨ੍ਹਾਂ ਦਾ ਪਤਾ ਫਿਰ ਉਹਨਾਂ ਦਾ ਦੱਸਦੇ ਆਪਾਂ।
ਵੀਰੇ, 38 ਬਾੜਾਂ ਦਾ ਲਿਖਤੀ ਰੂਪ ਦੇ ਵਿੱਚ ਆ ਗਿਆ।
ਠੀਕ ਹੈ।
ਇਹ ਉਹ ਜਗ ਜੰਕਸ਼ਨ ਰੇਲਾਂ ਦਾ ਕਹਿੰਦਾ ਇੱਕ ਆ ਗਈ ਤੇ ਇੱਕ ਬਾਗੀ। ਇਹ ਬਾਈ ਜੀ ਸੀਨੀਵਾਲ ਕਲਾਂ ਡੇਰੀ ਫਾਰਮ ਆ। ਇੱਥੇ ਜਦੋਂ ਤੁਸੀਂ ਵੀਰੇ, ਅਸੀਂ ਸਾਡੇ ਬੰਦੇ ਨਾ ਤੜਕੋ ਗਊਆਂ ਲਾਉਣ ਲੱਗਦੇ ਆ, ਜਿਹੜੇ ਤੜਕੋ ਸਾਜਰੇ ਬੰਦੇ ਆ ਜਾਂਦੇ ਆ, ਉਹ ਬੰਦੇ ਕਹਿੰਦੇ ਆ ਬਾਈ ਤੁਸੀਂ ਬੱਸ ਕਰੋ, ਹੁਣ ਲਿਆਉਣੋਂ ਬੰਦ ਕਰ ਦਿਓ, ਇੰਨੀਆਂ ਗਾਈਆਂ ਤੁਸੀਂ ਕਿਵੇਂ ਵੇਚੋਗੇ? ਪਰ ਉਹੀ ਬੰਦੇ ਵੀਰੇ ਜਦੋਂ 12 ਵਜੇ ਤੱਕ ਇੱਥੇ ਰਹਿੰਦੇ ਆ ਵੀਰ ਜੀ, ਸਿਰਫ 5 ਬਚਦੀਆਂ ਨੇ। ਫਿਰ ਉਹ ਮੰਨਦੇ ਆ ਬਾਈ ਜੀ ਵਪਾਰ ਤਾਂ ਸਾਰੀ ਦੁਨੀਆ ਕਰੀ ਜਾਂਦੀ ਆ, ਪਰ ਇੱਕ ਆ ਦੇਖਣ ਨੂੰ ਵੱਖਰਾ ਮਿਲਿਆ। ਤੁਸੀਂ ਨਹੀਂ ਸੀਨੀਵਾਲ ਕਲਾਂ ਡੇਰੀ ਫਾਰਮ ਤੇ ਆਏ ਵੀਰੇ, ਤੁਸੀਂ ਗਊਆਂ ਦਾ ਸ਼ੌਂਕ ਰੱਖਦੇ ਹੋ ਤਾਂ ਗੱਡੀ ਚੱਕੋ ਵੀਰੇ, 1000 ਦਾ ਮੇਲਾ ਲਾਜ਼ਮੀ ਦੇਖ ਕੇ ਜਾਓ। ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਬਾਈ ਜੀ ਇੱਥੇ ਕੁਛ ਇੱਕ ਦੇਖਣ ਨੂੰ 1000 ਵੱਖਰਾ ਮਿਲੂਗਾ।
ਤੇ ਜਿਹੜੀ ਬੱਚੀ ਹੈ ਇਹਦਾ ਬਾਇਓਡਾਟਾ ਕੀ ਹੈਗਾ ਬਾਈ ਜੀ?
ਵੀਰੇ ਖੀਰਾ ਬੱਚਾ, ਖੀਰਾ ਬੱਚਾ ਵੀਰੇ, 12-13 ਦਿਨ ਦੀ ਬਾਕੀ ਆ ਤੇ ਮੂੰਹ ਮੱਥਾ ਦੇਖੋ ਵੀਰੇ, ਬਿਲਕੁਲ ਨਿੱਕਾ,
ਸੋ ਬ్రో ਫੇਸ ਬਿਊਟੀ, ਦੰਦੋ ਖੀਰੀ ਬਿਲਕੁਲ।
ਬਿਲਕੁਲ ਖੀਰੀ ਵੀਰੇ, ਜਮਾ ਹੰਬੇ ਪਏ ਆ। 4-5 ਵੀਡੀਓ ਪਾਤੀਆਂ, ਡਾਟ ਪੈ ਗਿਆ ਵੀਰੇ। ਖੀਰੀ ਬੈੜ ਆ, 12-13 ਦਿਨ ਦੀ ਕੱਚੀ ਆ। ਥਣ ਦੇਖੋ ਵੀਰੇ।
ਸੋ ਗੁਲਾਬੀ ਗੁਲਾਬੀ ਥਣ ਆ, ਫਿਟਨੈਸ ਵਾਲਾ, ਹਲੇ ਦਾ ਮੈਨ ਦਾ ਭਾਵ 65% ਹਵਾਨਾ ਬਣਾਇਆ 60 ਨੇ।
ਵੀਰੇ ਆ ਵੀ ਚੌਗੀ ਆ ਤੇ ਆ ਵੀ ਚੌਗੀ ਆ, ਇਹਦੇ ਪਰ ਸਿੱਗ ਦੇ ਚੱਕ ਲੈਣੇ ਕਿਉਂਕਿ ਹਿਲਦੇ ਆ ਵੀਰੇ।
ਠੀਕ ਹੈ, ਠੀਕ ਹੈ,
ਇਹ ਖੁੱਲੀ ਫਾਰਮ ਚੋਂ ਅਸੀਂ ਆਈ ਆ ਸਵੇਰੇ ਸਾਡੇ ਕੋਲੇ। ਲੇਵਾ ਦੇਖੋ, ਲਾਲੀਆਂ ਮਾਰਦਾ ਵੀਰੇ। ਦੁੱਧ ਇਹ ਵੀ 30 ਤੋਂ 32 ਕਿਲੋ ਦੇ ਘਰਾਂ ਦੇ ਵਿੱਚ ਦੇਊਗੀ। ਜਿਹੜਾ ਬੱਚਾ ਇਹ ਤਾਂ 25-26 ਕਿਲੋ ਵਾਲਾਗਾ, ਪਰ ਆ 30-32 ਕਿਲੋ ਵਾਲਾ ਦੇਖੋ ਵੀਰੇ, ਸੈਨਿਕ ਬੈੜ ਦੀ ਦੇਖੋ।
ਠੀਕ ਹੈ। ਸੋ ਕੰਪੈਕਟ ਹਵਾਨਾ ਜਮਾ, ਕਿਆ ਬਾਤ ਹੈ। ਇਹ ਜਿਹਾ ਜਿੰਦ ਜਾਨ ਵਾਲੇ ਬਹਿਣਾ ਆਪਾਂ ਲੈ ਲਾਂਗੇ, ਇੱਕ ਵਾਰ ਪੈਸੇ ਲਾ ਲਾਂਗੇ, 10-10 ਸੂਏ ਦੁੱਧ ਪੀ ਕੇ ਘਰੇ ਫਾਰਮ ਤਿਆਰ ਕਰ ਦੇਣਗੀਆਂ।
ਹਾਂਜੀ ਹਾਂਜੀ ਹਾਂਜੀ। ਤੇ ਲੋ ਵੀਰੇ, ਇੱਥੇ ਤੁਸੀਂ ਵੀਡੀਓ ਨਹੀਂ ਮਰਵਾਈ, ਮਾੜਾ ਜਿਹਾ ਦਿਖਾ ਦਿਓ।
ਠੀਕ ਹੈ।
ਲੈ ਜਾਓ, ਲੈ ਜਾਓ ਸਰ, ਆਪਾਂ ਥੋੜਾ ਮੋਟਾ ਹੀ ਦੱਸਾਂਗੇ ਕਿਉਂਕਿ ਮਾਲ ਵੀਰੇ ਬਾਹਲਾਗਾ। ਤੇ ਆਹ ਦੇਖੋ ਵੀਰੇ, ਇਹ ਵੀ ਬੱਚਾ ਵੀਰੇ 35 ਕਿਲੋ ਵਾਲਾ ਬੱਚਾ ਵੀਰੇ।
ਸੋ ਗੁਲਾਬੀ ਗੁਲਾਬੀ।
ਲੋਕ ਕਹਿੰਦੇ ਸੀਨੀ ਵਾਲੀਆਂ 50-60 ਗਾਈਆਂ 4 ਘੰਟਿਆਂ 'ਚ ਵੇਚ ਗਿਆ। ਉਹ ਬਾਈ ਜੀ ਗਾਈਆਂ ਦੇ ਇਹੋ ਜਿਹੇ ਪੁੱਤ ਵਿਕਦੇ ਆ ਵੀਰੇ, ਉਹ ਲੀਲੀ ਫੀਲੀ ਨਹੀਂ ਵਿਕਦੀ ਗੀ। ਜਿਹੜੀ ਆ ਕਾਲੀ ਬੱਸੀ ਆ ਵੀਰੇ, ਅੰਦਰੋਂ ਆ ਗਈ ਥੋੜੀ ਜਿਹੀ, ਉੱਥੇ ਨਾ ਤਿਲਕਣ ਹੋ ਗਈ ਸੀ।
ਸੋ ਬ్రో ਠੀਕ ਹੈ,
ਇਹਦੇ ਥੱਲੇ ਵੀ ਵੀਰੇ 20 ਤੋਂ 21 ਕਿਲੋ ਦੁੱਧ ਹੈਗਾ ਇਸ ਵਕਤ ਹਾਜ਼ਰ ਆ ਵੀਰੇ।
ਠੀਕ ਹੈ, ਹਾਜ਼ਰ ਆ ਜਾਵਾਂ
ਆਹ ਬੱਸੀ ਆਪਾਂ ਦਿਖਾਈ ਦਿੱਤੀ, ਇਹ ਠਾਇਓ ਨਾ। ਆਹ ਸੂਣ ਲੱਗ ਗਈ ਆ ਵੀਰੇ, ਦੋ ਦੰਦ ਬੱਚਾ, ਪਲੂਣ ਬੱਸੀ ਆ।
ਸੂਈ ਆ।
ਊਂ ਤਾਂ 4-5 ਦਿਨ ਲੈਂਦੀ ਸੀ, ਪਰ ਸੂਣ ਲੱਗ ਗਈ ਕਿਉਂਕਿ ਜਦੋਂ ਨਮਾਉਣੇ ਨਮੂਣੇ ਥਣਾਂ ਨੂੰ ਹੱਥ ਲਾਈ ਜਾਂਦੇ ਆ, ਉਹਦੇ ਨਾਲ ਸੂਣ ਲੱਗ ਗਈ। ਇਹ ਵੀਰੇ ਦੋ ਦੰਦ ਆ, ਦੇਖੋ ਬਰੀਡ ਬੈੜ ਦੀ।
ਠੀਕ ਹੈ।
ਸੋ ਦੋ ਦੰਦ ਬੈੜ ਫੁੱਲ ਜਿੰਦ ਜਾਨ ਵਜਨ ਵਜੂਦ ਦੇ ਵਿੱਚ ਆ ਗਈ ਤੇ ਲੇਵੇ ਫਿੱਟ ਫਾਟ ਜਮਾ ਕੰਪੈਕਟ ਹਵਾਨਾ, ਕਿਸੇ ਪਾਸੋਂ ਲਿੱਸੇ ਨਵਾਂ ਨਹੀਂ। ਜਿਹੜੀ ਗੱਲ ਕਹਿੰਦੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ। ਇੱਥੇ 65 65 ਗਾਵਾਂ ਦਾ ਮੇਲਾ ਜਿਹੜਾ ਵੀਰ ਦੱਸਦਾ 700-800 ਹਜ਼ਾਰ ਦੇ ਨੇੜੇ ਗਾਂ ਦੇਖ ਕੇ ਉਹਦੇ ਵਿੱਚੋਂ ਸਾਂਟੀ ਵੱਜੀ ਵੀ ਆ। ਬਾਕੀ 65 ਨਾਗ ਇੱਕੋ ਘਰੇ ਇਕੱਠੇ ਕਰਤੇ ਤੇ ਵੈਰਾਈਟੀ ਹਰ ਇੱਕ ਪ੍ਰਕਾਰ ਦੀ। ਕਹਿਣ ਦਾ ਭਾਵ ਜਮਾ ਜਦੋਂ ਰੇਮੰਡ ਦਾ ਕੱਪੜਾ ਲੈ ਲਓ, ਕੁੜਤਾ ਪਜਾਮਾ ਲੈ ਲਓ, ਵੈਰਾਈਟੀ ਸਾਰੀ ਹੈ ਜਮਾ। ਸੋ ਇੱਕ ਤੋਂ ਇੱਕ ਚੜ੍ਹਦੀ। ਜਿਵੇਂ ਆ ਬੱਚੀ ਦੇਖੋ ਯਾਰ, ਸਾਈਨਿੰਗ ਸੁਨਿੰਗ ਪਿੰਡੇ ਦੇ ਵਿੱਚ ਲਾਲੀਆਂ ਵੱਜਦੀਆਂ ਪਈਆਂ ਜਮਾ ਪਿੰਡੇ ਦੇ ਵਿੱਚ।
ਦੇਖੋ ਵੀਰੇ।
ਆਮ ਤਾਂ ਆਪਾਂ ਕਹਿੰਦੇ ਆ ਹਵਾਨੇ ਦੇ ਵਿੱਚ ਗੁਲਾਬੀ ਰੰਗ ਦਿੰਦਾ। ਸੋ ਆਹ ਦੇਖੋ ਗੁਲਾਬੀ ਸੂ ਗੁਲਾਬੀ ਜਮਾ ਹਵਾਨਾ ਗੁਲਾਬੀ। ਇਹ ਵੀ ਰਮਨ ਦੰਦੋ ਕਿਵੇਂ ਹੈਗੀ ਇਹ?
ਵੀਰੇ ਦੋਨੋਂ ਹੀ ਦੋ ਦੋ ਦੰਦ ਨੇ ਬਾਈ ਜੀ, ਪਲੂਣ ਬੱਸੀਆਂ, ਫਾਰਮ ਦੀਆਂ ਬੱਸੀਆਂ, ਟੌਪ ਦੀਆਂ ਬੱਸੀਆਂ। ਪਲੂਣ ਵੀਰੇ 28 ਤੋਂ 32 ਕਿਲੋ ਦੇ ਰਿਕਾਰਡ ਵਾਲੀਆਂ ਬਹਿੜਾਂ ਇਹ ਰਹਿਣਗੀਆਂ। ਇਹ ਵੀਰੇ ਤਾਂ ਹੀ ਵਿਕਦੀਆਂ ਨਾ ਵੀਰੇ। ਆਹ ਦੇਖੋ ਜਿਹੜੀ ਸੂ ਰਹੀ ਸੀ, ਆਹ ਦੇਖੋ ਲੇਵਾ ਇਹਦਾ। ਇਹ ਵੀ ਦੋ, ਇਹ ਤਿੰਨੋਂ ਹੀ ਦੋ ਦੰਦ ਆ।
ਸਭ ਬਣ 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 ਕਮਲੀਆਂ ਹੁੰਦੀਆਂ ਜਾਂਦੀਆਂ, ਬਣ ਬਣ ਕਮਲੀਆਂ ਹੋ ਗਏ ਜਿਹਨੇ ਕਹਿੰਦੇ ਆ।
ਆਹ ਖੀਰੀ ਆ ਵੀਰੇ, ਉਹ ਤਿੰਨ ਖੜੀਆਂ ਚਾਰ ਦੰਦ ਵੀਰੇ। ਹਾਂ ਹਾਂ, ਉਹੀ ਗੱਲ ਆ ਬਾਈ ਜੀ, ਬਿਲਕੁਲ। ਆਹ ਕੱਢੋ ਵੀਰੇ ਸੂਈ ਵੀ, ਫਿਰ ਉਹ ਕੰਨੀ ਵਾਲੀ ਕੱਢ ਲਓ, ਚੱਲਨੇ ਕੱਢੋ, ਆਹ ਕੱਢ ਲਓ।
ਠੀਕ ਹੈ,
ਬਾਕੀ ਬਾਈ ਜੀ ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੀ, ਆਪਣੇ ਕੋਲ ਸਵੈਬ ਮਸ਼ੀਨਾਂ ਹੈਗੀਆਂ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ।
ਠੀਕ ਹੈ,
ਤੁਹਾਡੀ ਚਾਹੇ 5 ਲੱਖ ਦੀ ਲਿਮਟ ਵੀਰੇ ਬਣੀ ਹੋਈ ਆ, ਉਹ ਤੁਹਾਡਾ ਵੀਰੇ ਕ੍ਰੈਡਿਟ ਕਾਰਡ ਤੇ ਚੱਕਿਆ ਜਾਊ, ਨਾਲ ਟਰਾਂਸਪੋਰਟ ਦਾ ਵੀ ਹੋ ਜਾਊਗਾ।
ਠੀਕ ਹੈ, ਠੀਕ ਹੈ,
ਤੁਹਾਨੂੰ ਵੀਰੇ 20-50 ਹਜ਼ਾਰ ਨਾਲ ਨਗਦ ਲੋੜ ਆ, ਉਹ ਵੀ ਦਿੱਤਾ ਜਾਊਗਾ, ਪਰ ਤੁਹਾਡਾ ਵੀਰੇ ਕ੍ਰੈਡਿਟ ਕਾਰਡ ਬਣਿਆ ਹੋਣਾ ਚਾਹੀਦਾ।
ਠੀਕ ਹੈ,
ਉਹ ਬੈਂਕ ਦੇ ਵਿੱਚੋਂ ਬਣਦਾ ਹੁੰਦਾ, ਜੇ ਆਪਣਾ ਬੈਂਕ ਦੇ ਵਿੱਚ ਲੈਣ ਦੇਣ ਚੰਗਾ ਹੈਗਾਗਾ। ਤਕਰੀਬਨ ਵੀਰੇ ਅੱਜ ਹਰ ਇੱਕ ਬੰਦੇ ਦਾ ਕ੍ਰੈਡਿਟ ਕਾਰਡ ਬਣ ਜਾਂਦਾਗਾ।
ਠੀਕ ਹੈ,
ਬਹੁਤ ਬੰਦਿਆਂ ਦੀ 5-5 ਲੱਖ ਦੀ ਲਿਮਟ ਦਾ ਹੱਕ ਪੁੱਤ
ਠੀਕ ਹੈ। ਵੀ ਕਹਿਣ ਦਾ ਵਾ ਸਾਰੇ ਤਰ੍ਹਾਂ ਦੀਆਂ ਸੁਵਿਧਾ ਆਪਣੇ ਕੋਲ ਹੈਗੀਆਂ ਹੈਗੀਆਂ।
ਹੈਗੀ ਆ ਵੀਰੇ।
ਸੋ ਵੀਰੋ ਬੈੜ ਦੇਖੋ ਜਿਹੜੀ ਆਪਾਂ ਕੱਢੀ ਤੁਰੇ ਹੁੰਦੇ ਆ ਜਮਾਂ ਤੇ ਨਾੜਾਂ ਨੂੜਾਂ ਨਾਲ ਗੁੰਦੀ ਪਈ।
ਥੋੜਾ ਜਿਹਾ ਮਾਲ ਬਾਈ ਜੀ ਲੇਟ ਹੋ ਗਿਆ, 2:30 ਵੱਜ ਗਏ, ਮਾਲ ਵੀ ਹੰਭ ਗਿਆ। ਅੱਜ ਆਪਦੀ ਵੀ ਨਿਹਾਤ ਹੋ ਗਈ, ਕਿਉਂਕਿ ਵੀਰੇ ਹੁਣ ਮਾਲ ਕੱਖ ਭਾਲਦਾ, ਬੈਠਣਾ ਭਾਲਦਾ।
ਸਹੀ ਗੱਲ ਆ।
ਇਹਦੇ ਅਰੋਕੀ ਪੁੱਤ ਓਏ, ਆਹ ਦੇਖ ਵੀਰੇ, ਅਗਲਾ ਕਹਿੰਦਾ ਨਾ ਤੁਸੀਂ ਵੀਡੀਓ ਚੁੱਚੀ ਵੇਲਦੇ ਹੋ ਵੀਰੇ, ਬੱਸਾਂ ਸੁਰਮਾ ਵੇਚਦੇ ਹੋ। ਜਿਹੜਾ ਵੀਰੇ ਅੱਜ ਦਾ ਸੁਰਮਾਗਾ ਇਹ ਬਾਈ ਜੀ 46 ਲੱਖ ਤੇ 48 ਹਜ਼ਾਰ ਪੂਰਾ ਲੱਗ ਗਿਆ। ਮੈਂ ਲਿਖ ਲਿਆ ਕਾਪੀ ਤੇ, 46 ਲੱਖ ਤੇ 48 ਹਜ਼ਾਰ ਇਹ ਤੋਂ ਪਹਿਲਾਂ ਲੱਗ ਗਿਆ, 3 ਦਿਨ ਦਾ ਖਰਚਾ ਉੱਪਰ ਆ। ਫੇਰ ਜਾ ਕੇ ਵੀਰੇ ਇਹਨਾਂ ਤੇ ਵੀਡੀਓ ਪਈ ਆ। ਪਿਛਲੀ ਵੀਡੀਓ ਤੇ ਮੈਨੂੰ ਕਮੈਂਟ ਕਰਿਆ ਸੀ, ਕਹਿੰਦਾ ਬਾਈ ਬੱਸ 'ਚ ਸੁਰਮਾ ਵੇਚਦਾ।
ਹੂੰ ਹੂੰ
ਉਹ ਭਾਈ ਸਾਹਿਬ ਇਹ 46 47 ਲੱਖ ਲਾ ਕੇ ਫੇਰ ਇਹ ਸੁਰਮੇ ਵਿਕਦੇ ਆ।
ਸੋ ਵੀਰੋ ਵਪਾਰ ਕਰਦੇ ਆ, ਬਿਜ਼ਨਸ ਆ।
ਹਾਂਜੀ
ਅੱਜ ਦੇ ਟਾਈਮ 'ਚ ਸੋਚ ਰੱਖੋ ਵੀ ਅੰਬਾਨੀ ਅਡਾਨੀ ਅਸੀਂ ਬਣਨਾ, ਬਿਜ਼ਨਸ ਕਰੋ।
ਹਾਂਜੀ, ਬਾਨਾ
ਜੇਕਰ ਤੁਸੀਂ ਨੌਕਰੀ ਕਰਦੇ ਆ ਤਾਂ ਤੁਹਾਡੇ ਘਰ ਦੀ ਇਕੱਲੀ ਸਬਜ਼ੀ ਬਦਲੂਗੀ। ਅੱਜ ਤੁਹਾਡੇ ਘਰੇ ਬੈਂਗਣੀ ਆ, ਕੱਲ੍ਹ ਨੂੰ ਗੋਭੀ ਹੋਊਗੀ ਜਾਂ ਪਨੀਰ ਖਾ ਲਓਗੇ।
ਬਾਏ,
ਜੇਕਰ ਤੁਸੀਂ ਬਿਜ਼ਨਸ ਕਰੋਗੇ ਤੁਹਾਡਾ ਬੈਂਕ ਬੈਲੈਂਸ ਵਾਧਾ ਤੇ ਲੋਕਾਂ ਨਾਲ ਦੇਣ ਲੈਣ ਚੰਗਾ ਵਾਧਾ। ਤੇ ਕਹਿਣ ਦਾ ਭਾਵ ਜੇ ਵੀਰ ਰਮਣੇ ਨੇ 46 47 ਲੱਖ ਦੀਆਂ ਗਾਵਾਂ ਖਰੀਦੀਆਂ ਤਾਂ 2 ਕਰੋੜ ਦੀ ਲਿਮਟ ਕਮਾਉਣ ਦਾ ਆਪਣਾ ਦਮ ਹੈਗਾਗਾ।
ਬਿਲਕੁਲ ਹੈਗਾ ਵੀਰੇ।
ਇਹ ਚੀਜ਼ ਆ ਗਈ ਕਿਸੇ ਵੀਰ ਨੂੰ ਵੀ ਬਾਈ ਜੀ ਆਪਾਂ ਮਾਣ ਨਾਲ ਨਹੀਂ ਕਰਦੇ, ਪਰ ਇਹ ਚੀਜ਼ਾਂ ਕਹਿਣੀਆਂ ਨਹੀਂ ਪੈਂਦੀਆਂ। ਕਿਸੇ ਵੀਰ ਨੂੰ ਜੋ ਸਾਡੇ ਇੱਥੇ ਨੇੜੇ ਤੇ ਐਮਰਜੈਂਸੀ ਪੈਂਦੀ ਹੈ, ਯਾਰ ਦੋਸਤਾਂ ਨੂੰ ਪੈਸੇ ਦੀ ਲੋੜ ਆ ਗਈ, ਅਗਲਾ ਤਾਂ ਆੜਤੀਏ ਕੋਲੇ ਭੱਜਦਾ, ਪਰ ਅਗਲਾ ਕਹਿੰਦਾ ਵੀਰੇ ਰਾਤ ਬਰਾਤੇ ਲੋੜ ਪੈ ਗਈ, ਰਮਣੇ ਕੋਲੇ ਜਾਓ।
ਆੜ੍ਹਤੀਏ ਬਣਨਾ ਸਿੱਖੋ।
ਵੀਰੇ ਆੜਤੀਏ ਬਣਨਾ ਸਿੱਖੋ, ਆੜਤੀਏ ਤਾਂ ਤੁਸੀਂ ਉਦੋਂ ਬਣੋਗੇ ਜਦੋਂ ਬਾਈ ਜੀ ਕਿਸੇ ਬਿਜ਼ਨਸ ਚ ਆਵੋਗੇ। ਜੇ ਵੀਰੇ ਆਪਾਂ ਖੁੰਡ ਤੇ ਬਹਿ ਕੇ ਜਬਲੀਆਂ ਮਾਰਨੀਆਂ, ਉਹ ਤਾਂ ਵੀਰੇ ਮਾਰੀ ਜਾਂਦੇ ਆ, ਮਾਰੀ ਚੱਲੋ।
ਸੋ ਜਾਇਜ਼ ਗੱਲ ਆ।
ਇਹ ਵੀਰੇ ਕਰਮ ਵਾਲੀਆਂ ਬਾਈ ਜੀ ਪਰੀਆਂ ਨੇ, ਪਰੀਆਂ। ਇਹ ਵੀਰੇ ਤਾਰਦਿਆਂ ਦੀਆਂ ਨੇ, ਕਹਿੰਦੀਆਂ ਸਾਡੇ ਵਿੱਚ ਆਓ, ਸਾਨੂੰ ਸਾਂਭੋ, ਤੁਹਾਡੀ ਜੇਬ ਅਸੀਂ ਭਰਾਂਗੀਆਂ। ਪਰ ਬਾਈ ਜੀ ਇਹਨਾਂ ਦੇ ਵਿੱਚ ਆ ਕੇ ਗੋਹਾ ਮਿੱਧਣਾ ਪਊਗਾ।
ਸੋ ਵੀਰੋ
ਆ ਉਰੇ ਆ ਬੇਟਾ, ਉਰੇ ਆ। ਆ ਮੇਰਾ ਬੇਟਾ ਗਾ, ਦੇਖੋ ਵੀਰੇ ਅੱਧੇ ਕੱਪੜੇ ਪਾ ਕੇ ਰੱਖਦਾ, ਪੜ੍ਹਾਈ ਵੀ ਕਰਦਾ, ਪੜ੍ਹਾਈ ਦੇ ਨਾਲ ਨਾਲ ਵੀਰੇ ਮੈਂ ਤਾਂ ਇਕੱਲਾ ਵੀਡੀਓ ਬੋਲਦਾ, ਫੋਨ ਸੁਣਦਾ, ਨਾਲ ਮਾਲ ਦਾ ਕੰਮ ਕਰਾਉਂਦਾਗਾ ਵੀਰੇ।
ਜਵਾਕ ਆਪੇ ਕਿੱਥੇ ਪੈਂਦੇ ਆ ਮਗਰ ਆਪਣੇ ਘਰੇ।
ਫੇਰ ਇਹਨੂੰ ਮੈਂ ਆਪਦੇ ਬੇਟੇ ਨੂੰ ਕੱਟੀਆਂ ਲੈ ਕੇ ਦਿੱਤੀਆਂ, 35 34 ਲੈਤੀਆਂ, 66 ਹੋਰ ਲੈਣੀਆਂ, ਪੂਰੀ 100 ਕਰਨੀ ਆ। 2 ਮਹੀਨੇ ਨੂੰ ਕੱਟੀ ਦੀ ਵੀਡੀਓ ਆਪਦੇ ਫਾਰਮ ਦੀ ਪਾਵਾਂਗੇ ਪਾਵਾਂਗੇ।
100 ਗੱਡੀ ਪਾ ਕੇ ਦਿਖਾਉਂਦੇ ਆ ਇਕੱਠੀ ਕਰਕੇ।
ਜਿਹੜੀ ਢਿੱਲੋਂ ਵੀਰੋ ਪਹਿਲਾਂ ਬੈਠ ਕੇ ਜਾਂ ਨੇੜੇ ਆ ਜਾਓ, ਠਾਓ ਮਾੜੀ ਜੀ, ਆ ਜਾਓ।
ਠੀਕ ਹੈ। ਸੋ ਵੀਰੋ ਗੱਲਾਂ ਵੀ ਮੰਨ ਕੇ ਚੱਲੋ ਵੀ ਸਵਾਦ ਆਉਂਦਾ, ਕਹਿੰਦਾ ਗੱਲਾਂ ਵੀ ਕਿਸੇ ਗੱਲ ਨਾਲ ਹੁੰਦੀਆਂ ਜਮਾ। ਤੇ ਜਦੋਂ ਮੰਨ ਕੇ ਚੱਲੋ ਵੀ ਸਵਾਦ ਆਉਂਦਾ, ਵੀਰ ਦੇ ਘਰੇ ਵੀਡੀਓ ਪਾਉਣ ਆਉਂਦੇ ਆ, ਚੌਥਾ ਚੈਨਲ ਵਾਲਾ ਜਿਹੜਾ ਮੈਂ ਫੋਨ ਚੱਕੀ ਖੜਾ, ਤੇ ਹਲੇ ਵੀਰ ਆਪਣੇ ਕੋਲ ਇੱਕ ਹੋਰ ਆਇਆ ਬੈਠਾ, ਤੇ ਇੱਥੇ 5 5 6 6 ਚੈਨਲਾਂ ਦੇ ਵੀਡੀਓ ਦੇਖਦੀਆਂ ਜਾ ਕੇ ਜਮਾ।
ਦੇਖਦੇ ਆ ਵੀਰੇ, ਇਹ ਬੱਚੀ ਥੱਲੇ ਵੀਰੇ 30 ਕਿਲੋ ਬੌਲੇ ਤੋਂ ਚੱਲੀ ਆ, 35 ਤੋਂ 38 ਕਿਲੋ ਚਵਾ ਦਿਆਂਗੇ।
30 ਕਿਲੋ।
ਜਿਹੜੀ ਉਹ ਬੱਚੀ ਦੀ ਵੀਡੀਓ ਬਣਾਈ ਸੀ, ਉਹ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ, 6 ਦੰਦ ਦਾ ਵੀਰੇ, ਇਹਦਾ 40 ਕਿਲੋ ਚਵਾ ਦਿਆਂਗੇ, ਇਹਦਾ 40 ਕਿਲੋ ਚਵਾ ਦਿਆਂਗੇ, ਕੋਈ ਵੀ ਵੀਰ ਸਾਈ ਲਾ ਲੇ।
ਠੀਕ ਹੈ। 40 ਕਿਲੋ ਯਾਰ ਥੱਲ।
ਜਿਹੜੀ ਉਹ ਬੈਂਡ ਆ ਉਹ ਵੀਰੇ ਸੂਪੀ ਆ, 25 ਕਿਲੋ ਤੋਂ ਚੱਲੀ ਆ, ਉਹਦਾ ਵੀ 35 ਤੋਂ 38 ਚਵਾਵਾਂਗੇ।
ਠੀਕ ਹੈ।
ਇੱਕ ਚੀਜ਼ ਹੋਰ ਨੇੜੇ ਲਿਆਓ ਮਾੜੀ ਜੀ।
ਹਾਂਜੀ,
ਵਿੱਚ ਵੀਰ ਕਹਿੰਦਾ ਗੱਭਣ ਨਹੀਂ ਲੈਣੀ ਵੀਰੇ, ਕਿਵੇਂ ਸੂਗੀ? ਇਹਨੂੰ ਹੱਥ ਵੀ ਨਹੀਂ ਲਾਉਂਦੇ, ਆਹ ਦੇਖੋ ਹੱਥ ਵੀ ਨਹੀਂ ਲਾਉਂਦੇ।
ਸੂਈ ਜਾਂਦੀ ਹੈ ਲੈ।
ਜਿਵੇਂ ATM ਦੇ ਵਿੱਚ ਆਪਾਂ ਕਾਰਡ ਪਾ ਕੇ ਪੈਸੇ ਕੱਢਦੇ ਆ ਨਾ, ਇਹ ਬੱਚਾ ਐ ਕੱਢਦੀਆਂ ਨੇ, ਫੇਰ ਇਹਨਾਂ ਦੀ ਜੇਰ ਵੀ ਨਹੀਂ ਅੜਦੀ। ਤੇ ਬਾਕੀ ਆ ਜੋ ਮੋਟਾ ਦੱਸ ਦਈਏ ਵੀਰੇ, ਤੇ ਆਹ ਦੇਖੋ ਬਾਈ ਜੀ ਜਰਸੀ ਦਾ ਮੂੰਹ ਮੱਥੇ ਦੀ ਕੁਆਲਿਟੀ, ਚਾਰ ਦੰਦ ਵੀਰੇ, ਉਹ ਵਾਲੀ ਵੀਰੇ ਦੋ ਦੰਦ ਜਰਸੀ, ਐਰ ਸਰ ਵੀਰੇ ਚਾਰ ਦੰਦ ਤਾਜੀ ਸੂਪੀ ਆ।
ਠੀਕ ਹੈ। ਸੋ ਟੋਆ ਵਗੈਰਾ ਦੇਖੋ ਜਮਾ ਕੇ। ਠੀਕ ਹੈ। ਠੀਕ ਹੈ।
ਆ ਵੀਰੇ ਛੇ ਦੰਦ ਆ, ਇੱਕ ਹਫਤਾ ਲਊਗੀ। ਮੂੰਹ ਮੱਥੇ ਦੀ ਕੁਆਲਿਟੀ ਦੇਖ ਲਓ ਵੀਰੇ, ਥਣ ਲੇਵੇ ਦੀ ਕੁਆਲਿਟੀ ਦੇਖ ਲਓ।
ਠੀਕ ਹੈ।
ਬਾਕੀ ਵੀਰੇ ਆਹ ਚੌਕ ਦੇ ਜਾਨੀ ਚੱਕ ਲਿਆ ਇਹਨੇ ਦੋ ਦੰਦ ਪੂਰੇ ਹੋ ਕੇ, ਇਹ 22 ਕਿਲੋ ਤੋਂ ਵੀਰੇ ਚੱਲੀ ਆ ਬੌਲੇ ਤੋਂ।
ਠੀਕ ਹੈ। ਬਾਈ ਦੀ ਸਟਾਰਟਿੰਗ ਕਰੀ ਆ।
ਲਓ ਲਓ ਵੀਰੇ, ਥੱਲੇ ਦੀ ਲੰਘ ਜੇ ਬੰਦਾ ਚਾਹੇ।
ਠੀਕ ਹੈ।
ਦੇਖੋ ਇਸ ਤਰ੍ਹਾਂ ਦੇ ਗਾਈਆਂ ਦੇ ਪੁੱਤ ਹੁੰਦੇ ਆ ਵੀਰੇ। ਉਦੋਂ ਅੱਗੇ ਵੀਰੇ ਆ ਆ ਗਈ, ਇਹ ਜਰਸੀ ਦੇ ਵਿੱਚ ਕ੍ਰਾਸ ਆ, ਇਹਦੇ ਨਾੜਾਂ ਦੇਖੋ ਵੀਰੇ। ਚੱਲ ਪੁੱਤ ਓਏ, ਦੇਖੋ ਵੀਰੇ ਗੁੰਦੀ ਪਈ ਆ।
ਠੀਕ ਹੈ, ਗੁੰਦੀ ਵੀ ਹੈ ਜਮਾ।
ਆ ਜਾਓ ਮੋਟਾ ਮੋਟਾ ਦਿਖਾਈਏ
ਸੋ ਜਿਹੜੀ ਆ ਬੈੜ ਆਪਾਂ ਦਿਖਾਈ ਜਾਂਦੇ ਆ, ਗਰਮੀਆਂ ਦਾ ਤੋਹਫਾ ਸਾਂਗੇ ਵੇ ਤੂੰ ਤਾਂ ਥੱਲੇ ਬੰਨ ਲਿਓ, ਤੇ ਜਦੋਂ ਚੋਣ ਲੱਗੇ ਤੇ ਮੰਨ ਕੇ ਚਲੋ ਜਿਵੇਂ ਡੈਕ ਨਹੀਂ ਚੱਲਦਾ, ਧਾਰਾਂ ਵੱਜਦੀਆਂ ਢੋਲਕੀ ਦੇ ਵਿੱਚ, ਬਾਲਟੀ ਦੇ ਵਿੱਚ ਐਂ ਦਿਖਣਗੇ ਜਮਾ। ਤੇ ਜਿਹੜਾ ਬਾਲ ਆਪਾਂ ਆਹ ਵਾਲਾ ਮਾਲ ਦੇਖੀ ਜਾਂਦੇ, ਇਹਦਾ ਬਾਇਓਡਾਟਾ ਬਾਈ ਜੀ ਦੱਸ ਦਿਓ।
ਵੀਰੇ ਜਿਹੜੀ ਆ ਬੈੜ ਆ, ਜਿਹੜੀ ਇਹ ਬੈੜ ਆ ਵੀਰੇ, ਇਹ 6 ਦੰਦ ਆ ਗਈ, ਦੂਜਾ ਸੂਆ, ਥੋੜੀ ਜਿਹੀ ਫਿੱਕੀ ਸੀ, ਬੇਟੈਲੀ ਆਈ ਆ।
ਠੀਕ ਹੈ।
ਇਹ ਵੀਰੇ ਆਉਂਦੇ ਲਾਟ ਦੇ ਵਿੱਚ ਵੇਚਾਂਗੇ, ਕੁਛ ਦੱਸੂਗੀ।
ਠੀਕ ਹੈ।
ਕੁਆਲਿਟੀ ਇਹਦੀ ਇੰਨੀ ਆ ਵੀਰੇ, 25 ਕਿਲੋ ਦੁੱਧ ਵਾਲਿਆਂ ਨੇ ਬੱਚਾ ਨਿਖਰਨਾ।
ਠੀਕ ਹੈ।
ਤੇ ਆਹ ਸਾਹੀਵਾਲ ਆ ਗਈ ਵੀਰੇ, ਸਾਹੀਵਾਲ ਆ ਗਈ ਵੀਰੇ, ਦੇਖੋ ਇਹ 16 ਤੋਂ 17 ਕਿਲੋ ਵਾਲਾ ਬੱਚਾ ਹੈਗਾ।
ਠੀਕ ਹੈ। ਠੀਕ ਹੈ।
ਆਹ ਬੱਚਾ ਵੀਰੇ 6 ਦੰਦ ਆ ਗਿਆ, ਦੂਜਾ ਸੂਆ, ਇਹ ਵੀ ਤਕਰੀਬਨ 17 18 ਕਿਲੋ ਵਾਲਾ।
ਠੀਕ ਹੈ।
ਆਹ ਗਲੇ ਵਰਗੀ ਵੈੜ ਆ ਵੀਰੇ, ਜੇਰ ਇਹਦੀ ਪੈਣੀ ਬਾਕੀ ਆ, 12.5 ਸੂਈ ਆ, ਜੇਰ ਪੈ ਜੂ ਘੰਟੇ ਤੱਕ।
ਠੀਕ ਹੈ।
ਇਹ ਵੀ 24 25 ਕਿਲੋ ਵਾਲਾ।
ਠੀਕ ਹੈ।
ਉਹ ਵੈੜ ਆ ਗਈ ਵੀਰੇ, ਉਹ ਵੱਡੀ ਆ 35 ਕਿਲੋ ਵਾਲੀ, ਪਰ ਕੱਚੀ ਆ 14 15 ਦਿਨ ਦੀ।
ਠੀਕ ਹੈ ਜੀ।
ਆ ਜਾਓ ਜੀ। ਬਾਕੀ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਛੋਟੇ ਹਾਥੀ ਦਾ 13 ਰੁਪਏ ਕਿਲੋਮੀਟਰ ਆ, ਬਲੈਰੋ ਦਾ 15 ਗਾ। ਜੇ ਕਿਸੇ ਬੰਦੇ ਨੇ ਹਰਿਆਣੇ ਚ ਆਉਣਾ ਜਾਂ ਰਾਜਸਥਾਨ ਚ ਆਉਣਾ, ਉਹਦਾ ਹਾਥੀ ਦਾ 15, ਬਲੈਰੋ ਦਾ 17 ਗਾ।
ਠੀਕ ਹੈ।
ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਇੱਕ ਲਿਜਾਣੀ ਆ, ਬੇਚਿੰਤ ਹੋ ਕੇ ਆਵੇ, ਇੱਕ ਦੂਜੇ ਵੀਰ ਨਾਲ ਸਾਂਝੀ ਪਾ ਦੇਣੇ ਆ, ਮਹਿੰਗੀ ਨਹੀਂ ਪੈਣ ਦਿੰਦੇ, ਉਹ ਕਿਰਾਇਆ ਅੱਧੋ ਅੱਧੀ ਹੋ ਜਾਂਦਾ।
ਸੁਵਿਧਾ ਸਾਰੀ ਹੈ ਆਪਣੇ ਕੋਲ।
ਹਾਂਜੀ, ਆਹ ਬੈੜ ਵੀਰੇ ਪਿਛਲੇ ਲਾਟ 'ਚ ਰਹਿ ਗਈ ਸੀਗੀ, 6 ਵੱਜ ਗਈਆਂ ਸੀ। ਸੂਪੀ ਆ ਵੀਰੇ, ਹਜੇ ਤਾਂ 20 ਕਿਲੋ ਤੋਂ ਚੱਲੀ ਆ, ਪਰ 25 ਕਿਲੋ ਚਵਾ ਦਿਆਂਗੇ ਇਹਦਾ।
ਠੀਕ ਹੈ। ਨਾੜਾ ਨੂੜਾ ਨਾਲ ਗੁੱਦੀ ਪਈ ਆ।
ਹਾਂਜੀ, ਆਹ ਬੱਸੀ ਥੱਲੇ ਵੀਰੇ 17 ਤੋਂ 18 ਬੌਲੀਓ ਚੱਲੀ ਆ। ਆਹ ਤੀਜਾ ਸੂਆ, 12 ਦਿਨ ਦੀ ਬਾਕੀ ਆ।
ਠੀਕ ਹੈ ਜੀ।
ਹਾਂਜੀ, ਆਹ ਬੱਸੀ ਵੀ ਵੀਰੇ ਆਪਣੇ ਕੋਲ ਹਜੇ ਕੱਚੀ ਆ, ਹਫਤਾ ਲੈ ਜੂਗੀ। ਇਹਦਾ ਢਿੱਲੋਂ ਵੀਰ ਆਫਰ ਲਾ ਦੇ ਜੇ ਕਹਿੰਦੇ ਹੋ ਤੁਸੀਂ, ਜਿੰਨੇ ਦੀ ਕਹਿ ਦਿਓਗੇ ਲਿਆ ਦੂੰਗਾ।
ਕਿੰਨੇ ਦੀ ਜੀ? ਮੇਰੇ ਤੋਂ 5000 ਘੱਟ ਤੱਕੀ ਜਾਊਗੀ।
ਤੱਕ ਦਿਓ ਵੀਰੇ ਬਸ, ਜਾਂ ਤੁਸੀਂ ਕਹਿੰਦੇ ਹੋ ਦੋ ਹੋਰ ਕਰਤਾ ਮਾਨ।
60 ਦੀ ਦੇ ਦਾਂਗੇ। 58,000 ਦੀ।
58,000 ਦੀ ਚੈਨਲ ਵਾਲੇ ਵੀਰਾਂ ਨੇ ਪਿਆਰ ਕਰਕੇ ਆਪਾਂ ਲਾਤੀ,
ਠੀਕ ਹੈ, 58,000 ਵਾਲੀ ਗਾਂ ਵੀ ਮਿਲੂਗੀ।
58 ਦੀ ਲਾ ਦੂੰਗਾ। ਮੂੰਹ ਦੇ ਵਿੱਚੋਂ 6 ਦਿਨ ਦਾ ਦੂਜਾ ਸੂਆ, ਕੱਚੀ ਹੈਗੀ 14 ਦਿਨ ਦੀ।
ਠੀਕ ਹੈ।
ਹਾਂਜੀ, ਆ ਵੀਰੇ ਕਾਫੀ ਜਰਸੀ ਆ ਗਈ, 22 ਕਿਲੋ ਦੁੱਧ ਆ ਵੀਰੇ, 22 ਕਿਲੋ, ਨਿੱਕਾ ਮੂੰਹ ਆ, ਕੰਡੇ ਤੇ ਤੋਲ ਕੇ ਦੇਵਾਂਗੇ। 25 ਤਰੀਕ ਦੀ ਸੂਈ ਵੀ ਆ। ਸਿਰਫ ਸਾਡੇ ਕੋਲੇ ਇਹ ਆ ਵੀਰੇ ਜਿਹੜੀ ਵੱਧ ਦਿਨਾਂ ਦੀ ਸੂਈ ਆ, ਬਾਕੀ ਸਾਰਾ ਮਾਲ ਬੌਲੇ ਚ ਆ। ਕੋਈ 2 ਦਿਨ ਦੀ ਸੂਈ ਆ, ਕੋਈ 3 ਦਿਨ ਦੀ ਸੂਈ ਆ, ਕੋਈ 4 ਦਿਨ ਦੀ ਸੂਈ ਆ।
ਇਦਾਂ ਸੂਈਆਂ ਵੀ ਆ।
ਆਹ ਇਹ ਥੱਲੇ 17 ਤੋਂ ਚੱਲੀ ਆ ਵੀਰੇ, ਆ 14 ਤੋਂ ਚੱਲੀ ਆ।
ਠੀਕ ਹੈ।
ਇਹ ਨਹੀਂ ਵੀ ਵਪਾਰੀ ਦੇ ਘਰੇ ਸਾਰੀਆਂ 20 ਵਾਲੀਆਂ ਜੰਮਦੀਆਂ ਨੇ।
ਠੀਕ ਹੈ।
ਜਿਹੜੀ ਆ ਬੱਸੀ ਆ ਵੀਰੇ, ਇਹਦੇ ਥੱਲੇ 22 ਤੋਂ 23 ਹੋਊਗਾ, ਇਹਦੇ ਥੱਲੇ 18 ਹੋਊਗਾ ਵੀਰੇ, ਉਹ ਆ ਸਾਡੇ ਥੱਲੇ 17 ਹੋਊਗਾ, ਉਹ ਸਿਰੇ ਥੱਲੇ ਵੀ 17 ਤੋਂ 18 ਹੋਊਗਾ।
ਠੀਕ ਹੈ। ਤੇ 2 ਮਿੰਟ ਆ ਜਾ। ਠੀਕ ਹੈ।
ਹਾਂ, ਇਹ ਦੁੱਧ ਵਾਲੀਆਂ ਨੇ ਤੇ 11 ਬੈੜਾਂ, ਦੋ ਤਿੰਨ ਮਗਰ ਸੂਈਆਂ ਖੜੀਆਂ ਨੇ, 11 ਆਪਣੀਆਂ ਹੋਰ ਆ ਜਾਣਗੀਆਂ ਕੱਲ ਨੂੰ।
ਠੀਕ ਹੈ। ਠੀਕ ਹੈ।
ਕੱਲ ਨੂੰ ਕੋਈ ਵੀਰ ਨਾ ਆਵੇ ਖਾਲੀ ਮੁੜੂਗਾ। 4 ਤਰੀਕ ਨੂੰ ਬੇਚਿੰਤ ਹੋ ਕੇ ਆ ਜਾਓ, ਸੁਵਿਧਾ ਸਾਰੀ ਆ, ਰੇਟ ਵਾਲੇ ਪੱਖ ਤੋਂ ਨਜ਼ਾਰੇ ਲਿਆ ਦਿਆਂਗੇ। ਜਦੋਂ ਫਾਰਮ ਤੇ ਵੀਰੇ ਸਾਡੇ ਇੱਕ ਵਾਰ ਆ ਗਏ ਤਾਂ ਲੰਮੇ ਸਮੇਂ ਲਈ ਜੋੜ ਕੇ ਮੋੜਾਂਗੇ, ਟੈਨਸ਼ਨ ਫ੍ਰੀ ਹੋ ਕੇ ਆਇਓ। ਐਂਡ ਤੇ ਗੱਲ ਲਾਜ਼ਮੀ ਕਹਿਣਾ, ਹੰਬੇ ਪਏ ਆ, ਸਾਹ ਵਾਲੀ ਚੀਜ਼ ਆ ਵੀਰੇ, ਪੈਸੇ ਤੁਸੀਂ ਲਾਉਣੇ ਆ, ਦੇਖ ਕੇ ਆਪਦੀ ਨਿਰਖ ਪਰਖ ਦੇ ਨਾਲ ਲੈ ਕੇ ਜਾਓ, ਕਿਉਂਕਿ ਬਾਅਦ ਚੋਂ ਬਾਈ ਜੀ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ।
ਸੋ ਕਾਫੀ ਨਗ ਦਿਖਾ ਦੇ, 65 ਨਗ ਇੱਕੋ ਘਰੋਂ ਹਾਜ਼ਰ ਮਿਲਣਗੇ, ਵਾਜਬ ਰੇਟ ਦੇ ਵਿੱਚ ਮਿਲਣਗੇ। ਟਰਾਂਸਪੋਰਟ, ਆਨਲਾਈਨ ਪੇਮੈਂਟ ਸਾਰੀ ਸੁਵਿਧਾ ਹੈਗੀ ਆ। ਪਿੰਡ ਸੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।